ਚੋਰੀ ਹੋਈ ਸੀਗੀ ਔਰ ਚੋਰੀ ਕਰਨ ਦੇ ਦੌਰਾਨ ਨੇ ਸ਼ਿਵ ਮੰਦਿਰ ਦਾ ਸ਼ਿਵਲਿੰਗ ਦੀ, ਪਰਮ ਸ਼ਿਵਲਿੰਗ ਨੇ ਖੰਡਿਤ ਕੀਤਾ ਸੀਗਾ। ਉਹਨਾਂ ਨੂੰ ਲੈ ਕੇ ਬਹੁਤ ਸਾਰੇ ਆਪਣੇ ਲੋਕਲ ਲੋਕੀ ਹੈ, ਪੰਜਾਬ ਦੇ ਸਾਰੇ ਲੋਕੀ, ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਿਆ ਸੀਗਾ। ਉਹ ਰੋਸ਼ ਵੀ ਜੋ ਹੈਗਾ ਸਾਨੂੰ ਦੇਖਣ ਨੂੰ ਮਿਲਿਆ ਸੀ। ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ, ਸਾਡੇ 6 ਟੀਮ ਬਣੇ ਸੀਗੇ, ਇਮੀਡੀਏਟਲੀ ਇਸ ਕੰਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਦਾ ਵੀ ਮਦਦ ਮਿਲਿਆ। ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੀ ਔਰ ਵੱਖ-ਵੱਖ ਜੋ ਰਾਜ ਦੀ ਜੋ ਅਲੱਗ ਬਾਕੀ ਦੇ ਸਟੇਟ ਹੈਗੇ, ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ। ਮੈਂ ਪੀਸੀ ਦੇ ਦੌਰਾਨ ਤੁਹਾਨੂੰ ਦੱਸ ਦਵਾਂਗੀ। ਤੋ ਇਹਦੇ ਤੇ ਕੰਮ ਕਰਦੇ ਹੋਏ ਸਾਨੂੰ ਦੋ ਸਸਪੈਕਟ, ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ, ਵੀਡੀਓ ਫੁਟੇਜ ਮਿਲੇ ਸੀ। ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ, ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁਟ ਸਾਨੂੰ ਮਿਲ ਸਕਦੀ ਸੀਗੀ। ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ, ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਦੀ ਕੰਮ ਹੁੰਦੀ ਹੈ, ਉਹਦੇ ਨਾਲ ਵੀ ਕੰਮ ਕਰਦੇ ਹੋਏ, ਅਸੀਂ ਪੁਰਾਣੇ ਜੋ ਕੇਸਸ ਇਸ ਤਰੀਕੇ ਦੀ ਜੋ ਚੋਰੀ ਹੈਗੀ ਆ, ਉਹ ਵੱਖ-ਵੱਖ ਅਗਰ ਮੰਨ ਲੀਜੀਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ, ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ। ਉੱਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੂਲਾ ਵੱਲੋਂ, ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ, ਇੱਕ ਦਿੱਲੀ ਤੋਂ ਮਿਲੇ ਸੀ। ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋ ਇਨ ਕੀਤਾ ਸੀਗਾ। ਉਹਨਾਂ ਨੂੰ ਫੋਲੋ ਕਰਦੇ ਹੋਏ ਉੱਤਰਾਖੰਡ ਤੋਂ ਇੱਕ ਮੇਨ ਦੋਸ਼ੀ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ, ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਨ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਪੁਰੀ ਮੰਦਿਰ ਹੈ, ਇੱਥੋਂ ਦੀ ਇਹਨੇ ਚੋਰੀ ਕੀਤਾ ਸੀਗਾ। ਇਹਦੇ ਨਾਲ ਦੇ ਜੋ ਸੀਗੇ, ਇੱਕ ਰਵੀ ਕੁਮਾਰ ਸੀਗਾ, ਉਹ ਰੋਪੜ ਜ਼ਿਲ੍ਹਾ ਆਪਣੀ ਟੀਮ ਰੇਡ ਕਰ ਰਹੇ ਸੀਗੇ। ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀਮਤੀ ਕੰਵਰਦੀਪ ਕੌਰ, ਉਹਨਾਂ ਦਾ ਮੈਂ ਧੰਨਵਾਦ ਦੇਣਾ ਚਾਹਾਂਗੀ। ਉਹਨਾਂ ਦੇ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ। ਉਹਦੇ ਨਾਲ ਨਾਲ ਐਸਐਸਪੀ ਊਧਮ ਸਿੰਘ ਨਗਰ ਉੱਤਰਾਖੰਡ, ਰਾਜ ਉੱਤਰਾਖੰਡ, ਮੰਜੂਨਾਥ ਜੀ, ਉਨਕਾ ਮੈਂ ਧੰਨਵਾਦ ਕਰਨਾ ਚਾਹਾਂਗੀ। ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ, ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ, ਉਹਨਾਂ ਨੇ ਊਧਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ। ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ, ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ, ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ। ਉਹਨਾਂ ਦੇ ਨਾਲ ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ। ਉਸ ਤੋਂ ਇਲਾਵਾ ਜੋ ਲੋਕਲ ਟੀਮ ਸੀਗੇ, ਉਹਨੇ ਰੋਪੜ ਤੋਂ ਅਰੈਸਟ ਕੀਤੇ। ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈਏ ਦੇ ਇੰਸਪੈਕਟਰ ਅਮਨਦੀਪ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੀ। ਉਹਨਾਂ ਦੇ ਨਾਲ ਨਾਲ ਸਬ ਇੰਸਪੈਕਟਰ ਸਿਮਰਨ ਹੈ, ਆਪਣੇ ਟੈਕਨੀਕਲ ਦੇ ਦੌਰਾਨ, ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ, ਇਹਨੇ ਬਹੁਤ ਵਧੀਆ ਕੰਮ ਕੀਤਾ। ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ, ASI GP Singh, ASI Kuldeep, ASI Rajinder ਔਰ ਕਾਂਸਟੇਬਲ ਅਮਨਪ੍ਰੀਤ, ਇਹਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ। ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵਿਜ਼ਨ ਜੋ ਚੱਲ ਰਿਹਾ ਸੀਗਾ, ਉਹ ਆਪਣੀ ਐਸਪੀਡੀ ਸਾਹਿਬ ਸੌਰਵ ਜਿੰਦਲ ਜੀ ਉਹ ਕਰ ਰਹੇ ਸੀਗੇ। ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ, ਇਹਨਾਂ ਦਾ ਸੈਂਸਿਟੀਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਔਰ ਨਾਲੇ ਆਪਣੇ ਲੁਧਿਆਣਾ ਰੇਂਜ ਡੀਆਈਜੀ ਮੈਡਮ ਧਨਪ੍ਰੀਤ ਕੌਰ, ਹਰ ਇੱਕ ਜੋ ਆਪਣਾ ਤਫਤੀਸ਼ ਦਾ ਪਹਿਲੂ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ। ਔਰ ਮੈਂ ਸਾਰੇ ਹੀ ਸੀਨੀਅਰ ਆਫੀਸਰਸ ਦਾ ਧੰਨਵਾਦ ਕਰਨਾ ਚਾਹਾਂਗੀ, ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ, ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੀ। ਉਹਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ, ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਇਹਦੇ ਤੇ ਤੁਹਾਡੇ ਰਾਹੀਂ ਮੈਂ ਦੇਣਾ ਚਾਹਾਂਗੀ। ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ, ਜੋ ਕ੍ਰਿਮੀਨਲਸ ਨੇ, ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ, ਇੰਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ। ਇਹਨਾਂ ਨੇ ਵੱਖ-ਵੱਖ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈਗੀ। ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ, ਸਾਡੇ ਤਫਤੀਸ਼ ਦੌਰਾਨ, ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਨੇ, ਜਿਨ੍ਹਾਂ ਨੇ ਬੰਗਲੌਰ, ਕਰਨਾਟਕਾ ਦੇ ਵਿੱਚ ਕੀਤੇ ਸੀਗੇ ਪਿਛਲੇ 2 ਮਹੀਨੇ ਦੇ ਵਿੱਚ। ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੇ ਸੀਗੇ। ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲੈ ਆਏ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵੇਚਿਆ ਸੀਗਾ। ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਊਗਾ, 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੂਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀਗੀ। ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ। ਜੋ ਇਹਦੇ 'ਚ ਰੇਸ਼ਮ ਸਿੰਘ ਜੋ ਹੈ ਮੇਨ ਇਹਨਾਂ ਦਾ ਮੈਂਬਰ ਹੈਗਾ ਗੈਂਗ ਦਾ, ਉਹਨਾਂ ਦੇ ਉੱਤੇ 10 ਪਰਚੇ ਹੈਗੇ ਆ ਚੋਰੀਆਂ ਦੇ। ਉਹਦੇ ਵਿੱਚ ਲਖਨਊ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੂਲੇ ਦੇ ਨੇ ਔਰ ਉੱਤਰਾਖੰਡ ਦੇ ਨੇ। ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੱਲ੍ਹ ਰਾਤ ਦਿੱਲੀ ਤੋਂ ਨਿਕਲਣਾ ਸੀਗਾ ਤਮਿਲਨਾਡੂ ਔਰ ਤੇਲੰਗਾਨਾ ਕੇ ਲਈ। ਉਹਨਾਂ ਨੇ ਉੱਥੇ ਚੋਰੀ ਕਰਨਾ ਸੀ ਦੋ ਮੰਦਿਰਾਂ ਦੇ ਵਿੱਚ, ਦੋ ਮੰਦਿਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਿਰ ਇਹਨਾਂ ਨੇ ਤਮਿਲਨਾਡੂ ਦੇ ਵਿੱਚ। ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹ ਦੇ ਵਿੱਚ ਆ ਗਏ, ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ, ਉਹਦੇ ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ। ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ, ਦੋ ਚੋਰੀ, ਉਹ ਵੀ ਇਹਦੇ ਵਿੱਚ ਟਰੇਸ ਹੋਏ ਨੇ। ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ, ਹਲੇ ਇਹਨਾਂ ਦੇ ਪੁੱਛਗਿੱਛ ਹੋਣਾ ਬਾਕੀ ਹੈਗਾ। ਤੋ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗੀ, ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਇਹਦੇ ਨਾਲ ਹੀ ਜੋ ਜੁਐਲਰ ਹੈਗਾ, ਜੋ ਸੁਨਿਆਰਾ ਹੈਗਾ, ਉਹਦੇ ਤੇ ਵੀ ਘੱਟੋ ਘੱਟ 12 ਮੁਕੱਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੌਲੇਜ 'ਚ ਆਏ ਹੋਏ ਨੇ। ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵੱਖ-ਵੱਖ ਚੋਰਾਂ ਤੋਂ, ਜੋ ਮੰਦਿਰਾਂ ਦੇ ਵਿੱਚ ਜਾ ਕੇ ਇਹ ਚੋਰੀ ਕਰਦੇ ਸੀਗੇ। ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ? ਇਹਨਾਂ ਦੇ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੀ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ। ਇਹ ਦੇਖਦੇ ਸੀਗੇ, ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ, ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ, ਠੀਕ ਹੈ, ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ, ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ। ਤੋ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇੱਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ। ਉਹਦੇ ਤਰ੍ਹਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ 'ਚ ਜਾ ਕੇ, ਦਕਸ਼ਿਣ ਭਾਰਤ ਦੇ ਵਿੱਚ ਜਾ ਕੇ, ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ। ਤੋ ਮੈਂ ਇਹ ਮੰਨਦੀ ਹਾਂ ਕਿ with the support from the seniors, ਸਾਰੇ ਸੀਨੀਅਰ ਆਫੀਸਰਸ ਦੀ ਸਪੋਰਟ ਦੇ ਨਾਲ, ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ, ਤੁਸੀਂ ਸਾਰੇ ਜਾਣਦੇ ਹੈਗੇ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ, ਟਰੇਸ ਕਰ ਲਾਂਗੇ। ਤਾਂ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਰਿਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ, ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ, ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ। ਔਰ ਲੋਕਲ ਆਪਣੀ ਟੀਮ ਹੈਗੇ, ਪੰਜਾਬ ਪੁਲਿਸ ਦੀ ਟੀਮ, ਭਾਵੇਂ ਉਹ ਖੰਨਾ ਪੁਲਿਸ ਦੀ ਹੈਗੀ ਆ ਜਾਂ ਦੂਜੇ ਪੁਲਿਸ ਦੇ ਹੈਗੇ, ਇਹਨਾਂ ਸਾਰਿਆਂ ਦੇ ਐਫਰਟਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟਰੇਸ ਹੋਇਆ। ਬੁੱਧਵਾਰ, ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ। ਔਰ ਜੋ ਇਹਨਾਂ ਨੇ ਚਾਂਦੀ ਵੇਚੇ ਸੀ ਇਸ ਮੰਦਿਰ ਦੇ ਵਿੱਚ, ਜੋ ਚੋਰੀ ਕਰਕੇ ਵੇਚੇ ਸੀਗੇ, ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੇ, ਉਸ ਚੋਰੀ ਦਾ ਸਮਾਨ ਇਸ ਸੁਨਿਆਰਾ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸਕੋ ਪਿਘਲਾ ਕੇ ਉੱਥੋਂ ਦੀ ਇਹ ਜੁਐਲਰੀ ਬਣਾਉਂਦਾ ਸੀਗਾ ਕਿ ਭਾਵੇਂ ਉਹ ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇਂ ਹੈਗੇ, ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀਗਾ। ਇਹਦੇ ਵਿੱਚ ਸਾਨੂੰ ਟ੍ਰਾਂਜੈਕਸ਼ਨਸ ਵੀ ਮਿਲੇ ਨੇ, ਜੋ ਇਹਨੇ ਵੇਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਆ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ। ਔਰ ਇਹਦੇ ਨਾਲ ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ, ਉਹਨਾਂ ਨੂੰ ਵੀ ਮੰਨੇ ਹੈਗੇ। ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਆ। ਉੱਥੋਂ ਦੀ ਉਹਨਾਂ ਨੂੰ ਆਪਾਂ ਰਿਕੁਐਸਟ ਕਰ ਲਾਂਗੇ, ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜੂਗਾ। ਉਹਦੇ 'ਚ ਜੋ ਵੀ ਚੀਜ਼ੇਂ ਸਾਹਮਣੇ ਆਉਣਗੇ, ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ।
ਕਿੰਨੇ ਮੈਂਬਰ ਸੀ ਗਿਰੋਹ ਦੇ ਮੈਮ?
ਦੋ ਯੂਪੀ ਦੇ ਆ, ਦੋ ਪੰਜਾਬ ਦੇ ਆ।
ਇੱਕ ਇੱਕ, ਇੱਕ ਇੱਕ।
ਦੋ ਯੂਪੀ ਦੇ ਆ।
ਇੱਕ ਇੱਕ, ਇੱਕ ਇੱਕ, ਇੱਕ ਇੱਕ, ਇੱਕ ਕਰਕੇ ਪੁੱਛੋ। ਦੇਖੀਏ ਜੀ, ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ। ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ। ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋਹਿਣੀ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ, ਉਹ ਮਹਾਰਾਸ਼ਟਰ ਦਾ ਹੈਗਾ, ਉਹ ਹਲੇ ਉਹ ਮਿਸਿੰਗ ਹੈਗਾ। ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ, ਜੋ ਚੋਰੀ ਦਾ ਸਮਾਨ ਇਹ ਕਰਦੇ ਸੀ ਉਹਨਾਂ ਨੂੰ ਪਿਘਲਾ ਕੇ ਅੱਗੇ ਇਹ ਕੰਮ ਕਰਦਾ ਸੀ।
ਮੈਡਮ, ਜਿਹੜੇ ਰਵੀ ਤੇ ਹਨੀ ਹੈ ਰੋਪੜ ਦੇ, ਇਹ ਪੰਜਾਬ ਨਾਲ ਹੀ ਰਿਲੇਟਡ ਨੇ ਜਾਂ ਯੂਪੀ ਬਿਹਾਰ ਦੇ ਨੇ?
ਜੀ। ਜੀ। रवि कुमार और जो हनी है, ये दोनों पंजाब के रहने वाले हैं। ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ। ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀਗੀ। ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ, ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਆ, ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ। ਇੱਥੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ। ਤੋ ਉਹ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ, ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ, ਉਹ ਨਿਕਾਲਣ ਦੀ ਕੋਸ਼ਿਸ਼ ਕਰਦਾ ਹੈਗਾ। ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ, ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ 10 ਪਰਚੇ ਹੈਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ, ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ, ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਆ। ਤੋ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਹਾਂ, ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਜੀ ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ, ਵਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ, ਉਹਨਾਂ ਦੀ ਡੈਸੀਕ੍ਰੇਸ਼ਨ ਹੋਇਆ ਸੀ ਜੀ।
ਕਿੰਨੀ ਕੁ ਟੀਮ ਦੇ ਮੈਂਬਰ ਨੇ ਇਹਦੇ ਵਿੱਚ?
ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ, ਇਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ। ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ, ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ, ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰ ਇੱਕ ਜਦੋਂ ਤੁਸੀਂ FIR ਆਪਾਂ ਕੱਢ ਕੇ ਦੇਖਦੇ ਆ, ਹਰ ਇੱਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ, ਜਾਂ ਰੇਸ਼ਮ ਰਹਿੰਦਾ ਜਾਂ ਮੋਹਿਤ ਰਹਿੰਦਾ, ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈਗੇ।
ਕੋਈ ਮੁਹੰਮਦਨ ਵੀ ਇਹਨਾਂ ਨਾਲ?
नहीं जी, मैंने आपको नाम सभी का बता दिया, इसमें कोई मोहम्मदन नहीं है।
ਜਿਹੜਾ ਸਮਾਨ ਉਤਾਰਿਆ ਗਿਆ ਚਾਂਦੀ ਦਾ, ਉਹ ਟੋਟਲ ਢਾਲ ਦਿੱਤਾ ਗਿਆ, ਕੋਈ ਚੀਜ਼ ਕਿਉਂ ਮਿਲਿਆ ਵੀ ਹੈ, ਕੋਈ ਐਸਾ ਕੋਈ ਸਾਫ ਸੁਥਰੀ ਚੀਜ਼ ਮਿਲੀ ਹੋਵੇ?
ਇਹਨਾਂ ਨੇ ਚਾਂਦੀ ਦੀ ਸਮਾਨ ਸੀਗਾ, ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ, ਉਸ ਤੋਂ ਇਲਾਵਾ ਕੋਈ ਚੀਜ਼ ਹੋਰ ਹੈ ਨਹੀਂ।
ਨਹੀਂ, ਢਾਲ ਤਾਂ ਸਾਰਾ ਉਹ
ਨਹੀਂ, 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ, ਉਹਨੇ ਉਹਨੂੰ ਪਿਘਲਾਤਾ, ਪੂਰਾ ਜੋ ਚਾਂਦੀ ਸੀਗਾ ਉਹਨਾਂ ਨੂੰ ਪਿਘਲਾ ਕੇ ਉੱਥੋਂ ਦੀ ਸਮਾਨ ਬਣਾਤਾ। ਇਹਨੇ ਤਕਰੀਬਨ 3.5 ਕਿਲੋ ਦੀ, 3.5 ਕਿਲੋ ਦੀ ਜੋ ਚਾਂਦੀ ਸੀ, ਉਹਨਾਂ ਇਹ ਲੈ ਕੇ ਗਏ ਸੀਗੇ, ਉਹਨੂੰ ਪਿਘਲਾਤੀ, ਪਿਘਲਾ ਕੇ ਫਿਰ ਉਹਦਾ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਇਆ ਸੀਗਾ, ਕੋਈ ਗਲਾਸ ਬਣਾਏ ਸੀ, ਕੋਈ ਮੁਕਟ ਬਣਾਏ ਸੀ, ਕੋਈ ਇਸ ਤਰੀਕੇ ਦੀ ਚੀਜ਼ें ਬਣਾਈ ਸੀ।
ਗੂਗਲ ਤੇ ਰਿਸਰਚ ਕੀਤੀ ਹੈ ਜਾਂ ਇਹਨਾਂ ਨੇ ਰੇਕੀ ਕੀਤੀ ਹੈ ਕੋਈ ਇੱਥੇ ਮੰਦਰ ਦੀ?
ਨਹੀਂ, ਇਹਨਾਂ ਦੇ ਇਹ ਕਰਦੇ ਸੀਗੇ ਜੀ, ਗੂਗਲ ਦੇ ਉੱਤੇ ਫੋਟੋ ਚੈੱਕ ਕਰਦੇ ਸੀ, ਫੋਟੋ ਚੈੱਕ ਕਰਕੇ ਉੱਥੇ। ਨਹੀਂ, ਇਸੀ ਤਰੀਕੇ ਦੀ ਹੁੰਦੀ ਹੈ ਜੀ। ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ, ਬੰਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਹਾਂ, ਉੱਥੋਂ ਦੀ ਬੰਗਲੌਰ ਪੁਲਿਸ ਨਾਲ ਹੁਣ ਅਸੀਂ ਟਾਈ ਅਪ ਕਰ ਰਹੇ ਹੈਗੇ, ਉੱਥੋਂ ਦੀ ਫੋਟੋਗ੍ਰਾਫ ਕਿਸ ਤਰੀਕੇ ਦੀ ਹੈਗੀ ਉਹ ਲੈ ਰਹੇ ਹੈਗੇ। ਉਸੀ ਦਿਨ ਆਏ ਜੀ, ਇਹ 14 ਤਰੀਕ ਸ਼ਾਮ को ਆਏ, 14 ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਇਹਨੇ ਵਾਰਦਾਤ ਕੀਤੀ 2 ਵਜੇ। ਇਹਦੇ 2 ਵਜੇ ਤੱਕ, 2 ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ, 3 ਕੁ ਵਜੇ ਮੰਦਿਰ ਦੇ ਅੰਦਰ ਵੜੇ, 3:40 ਬਾਹਰ ਨਿਕਲੇ ਔਰ ਬਾਈ 5:30, 5:30, 6 ਵਜੇ ਤੱਕ ਇਹ ਨਿਕਲ ਗਏ ਸੀਗੇ ਪੰਜਾਬ ਤੋਂ ਬਾਹਰ।
ਰਾਤ ਦਾ ਸਮਾਂ ਹੈ ਜੀ, ਹਰ ਕੋਈ ਨਹੀਂ, ਦੇਖੀਏ, ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ, 10, 11 ਵਜੇ, 12 ਵਜੇ ਆਏ। ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ 4 ਵਜੇ ਲੋਕੀ ਆਉਂਦੇ ਆ ਤੋ ਔਰ 10 ਵਜੇ ਵੀ, 11 ਵਜੇ, 12 ਵਜੇ ਵੀ ਉਹਨਾਂ ਨੂੰ ਪੁਲਿਸ ਦਿਖੀ, 1 ਵਜੇ ਵੀ ਪੁਲਿਸ ਦਿਖੀ। ਉਸ ਤੋਂ ਬਾਅਦ ਇੰਨੇ ਉਹਦੇ ਕਰਕੇ 3-4 ਘੰਟੇ ਘੁੰਮ ਰਹੇ ਸੀਗੇ ਉੱਥੇ। ਹਾਂਜੀ। ਦੇਖੋ ਜੀ, ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕਿ ਕੋਈ ਮਤਲਬ ਬੰਦਾ ਇੰਨੇ, ਮੈਂ ਤੁਹਾਨੂੰ ਦੱਸਤਾ ਕਿ ਇੰਨੇ ਇਸ ਤਰੀਕੇ ਦਾ ਵਾਰਦਾਤ ਉਹਨੇ ਕਰਨ ਦਾ ਦਿੱਤਾ। ਹਾਂਜੀ। ਰਿਕਵਰੀ ਹੁਣ ਤੱਕ 3.5 ਕਿਲੋ ਜੋ ਚਾਂਦੀ ਹੈਗੀ, ਉਹ ਰਿਕਵਰ ਹੋਈ ਹੈ ਜੀ।
ਸੋਨੇ ਦੇ ਵੀ ਜੋ ਸੀ ਕੋਈ, ਉਹ ਵੀ ਬਰਾਮਦ?
ਨਹੀਂ ਜੀ, ਸੋਨੇ ਦੇ ਵਿੱਚ ਜੋ ਨੱਤ ਸੀਗਾ ਮਾਤਾ ਦੇ ਉੱਤੇ ਜੋ ਲੱਗੇ ਸੀਗੀ, ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀਗੀ। ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ। ਉਹ ਜਦੋਂ ਇਹ ਮੁਕਟ ਨਿਕਾਲ ਰਹੇ ਸੀਗੇ, ਉਸ ਵੇਲੇ ਜੋ ਨੱਤ ਸੀਗਾ ਉਹ ਉੱਥੇ ਹੀ ਡਿੱਗ ਪਿਆ ਸੀ, ਕੱਪੜੇ ਦੇ ਅੰਦਰ ਹੀ ਡਿੱਗ ਪਿਆ ਸੀ। ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀਗਾ ਕਿ ਨੱਤ ਉਹਨਾਂ ਨੂੰ ਮਿਲ ਗਈ ਹੈ।
ਮੈਡਮ ਜੀ, ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਪਹਿਲਾਂ ਵੀ ਚੋਰੀਆਂ ਹੋਈਆਂ ਨੇ, ਬੇਅਦਬੀ ਫਸਟ ਟਾਈਮ ਹੋਈ ਹੈ, ਪਹਿਲਾਂ ਚੋਰੀਆਂ ਹੋਈਆਂ ਨੇ। ਮੰਦਰਾਂ ਦੀ ਸੇਫ ਸਿਕਿਉਰਿਟੀ ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ?
ਉਹਦੇ ਵਿੱਚ ਦੇਖੀਏ ਜੀ, ਸਾਨੂੰ ਇੰਨੇ ਮੰਦਿਰ ਵੱਲੋਂ ਵੀ, ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉੱਥੇ ਪੀਸੀਆਰ ਵਗੈਰਾ ਵਧਾਉਣੀ ਹੈਗੀ ਆ। ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸੀਸੀਟੀਵੀ ਕੈਮਰਾਸ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ, ਜਿੱਥੇ ਮੰਦਿਰ ਹੈ, ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ, ਕਾਲੋਨੀਜ਼ ਹੈ, ਗੇਟਡ ਕਮਿਊਨਿਟੀਜ਼ ਹੈ, ਉੱਥੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ, ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਦੇ ਵਿੱਚ ਵੀ ਲਾਉਣਾ ਚਾਹੀਦਾ।
ਜਿਹੜੇ ਪੁਰਾਣੇ ਪ੍ਰਵਾਸੀ ਹੈਗੇ ਨੇ, ਪ੍ਰਵਾਸੀ ਆ ਕੇ ਇੱਥੇ ਰਹਿ ਰਹੇ ਨੇ, ਉਹਨਾਂ ਦੀ ਕੋਈ ਆਇਡੈਂਟੀਟੀ ਨਹੀਂ ਹੈਗੀ, ਪੁਲਿਸ ਕੋਲ ਵੀ ਆਇਡੈਂਟੀਟੀ ਨਹੀਂ ਹੈਗੀ, ਜੇ ਕਿਰਾਏ ਤੇ ਰਹਿੰਦੇ ਵੀ ਨੇ।
ਇਹਦੇ ਵਿੱਚ ਦੇਖੋ ਜੀ, मैं आपको बताती हੂੰ, ਇਹ ਮੇਰੀ ਰਿਕੁਐਸਟ ਹੈ ਤੁਹਾਡੀ ਮੀਡੀਆ ਵੱਲੋਂ। ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਹੈ। ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ, ਹੁਣ ਵੀ ਕਹਿ ਰਹੇ ਹੈਗੇ ਆ, ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਰੱਖਦੇ ਆ, ਭਾਵੇਂ ਤੁਸੀਂ ਫੈਕਟਰੀ ਦੇ ਵਿੱਚ, ਭਾਵੇਂ ਤੁਸੀਂ ਆਪਣਾ ਕੰਮ ਮਹੀਨੇ ਦਾ ਕੰਮ ਕਰਾ ਰਹੇ ਹੈਗੇ, ਭਾਵੇਂ ਪੇਂਟਿੰਗ ਕਰਾ ਰਹੇ, ਭਾਵੇਂ ਕੁਝ ਕਰਾ ਰਹੇ ਹੈਗੇ, ਉਹਨਾਂ ਦੀ ਆਧਾਰ ਕਾਰਡ, ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹੈ ਨੇ, ਉਹਨਾਂ ਦਾ ਮੋਬਾਈਲ ਨੰਬਰ, ਇਹ तीनों चीज़ें ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ। ਇਹ this is for our own safety.
ਜੇ ਮੰਨ ਲਓ ਨਹੀਂ ਕਰਾਉਂਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਿੱਦਾਂ ਦੀ ਧਾਰਾਵਾਂ ਦੇ ਤਹਿਤ ਪਰਚਾ ਦਰਜ?
ਨਹੀਂ, ਇਹਦੇ ਵਿੱਚ ਦੇਖੋ ਜੀ, ਪਹਿਲੇ 188 ਦਾ ਹੁੰਦਾ ਸੀਗਾ। ਇਹ it is a, क्या कहते हैं ਆਪਾਂ, ਪ੍ਰੀਕਾਸ਼ਨਰੀ ਮੈਜਰ ਹੁੰਦੀ ਹੈ। It is for our own safety. ਤੋ ਇਹਦੇ ਕਰਕੇ ਤੁਹਾਡੇ ਰਾਹੀਂ ਅਸੀਂ ਦੇਖਦੇ ਹੈਗੇ ਆ। ਸੋ it is, ਇਸਮੇਂ ਡੀਸੀ ਸਾਹਿਬ ਵੱਲੋਂ ਆਰਡਰ ਹੁੰਦੇ ਹੈਗੇ ਕਿ ਆਪ ਇਸ ਪੇ ਕਰੋ, ਸਾਰੇ ਵੈਰੀਫਿਕੇਸ਼ਨ ਕਰੋ ਜਿਨ੍ਹਾਂ ਦੀ ਤੁਸੀਂ ਘਰ ਤੇ ਰੱਖ ਰਹੇ ਹੈਗੇ ਆ। ਤੋ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ, but then otherwise also provision ਹੈਗੇ ਆ, ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੇ ਜਿਨ੍ਹਾਂ ਨੇ ਵੀ ਤੁਸੀਂ ਘਰ ਤੇ ਰੱਖਣਾ ਚਾਹੁੰਦੇ ਹੋ, ਵੈਰੀਫਿਕੇਸ਼ਨ ਜ਼ਰੂਰ ਕਰਵਾਓ।
ਜੀਟੀ ਰੋਡ ਦੇ ਉੱਪਰ ਬੈਠੇ ਮੈਡਮ।
ਜਿਹੜੇ ਜੀਟੀ ਰੋਡ ਦੇ ਉੱਪਰ ਬੰਗਲਾਦੇਸ਼ੀ ਆਏ ਬੈਠੇ ਨੇ, ਉਹਨਾਂ ਬਾਰੇ ਕੋਈ
नहीं, ये
ਫੜੇ ਨੇ ਕਿੱਥੇ ਉਹ ਨਹੀਂ ਹੈ, ਇਹ ਫਰਕ ਹੈ ਉਹਨਾਂ ਨੂੰ ਗੱਲ ਅਗਲੀ ਗੱਲ ਕਰਦਾ।
मैं आपको बताती हूँ। हाँ।
ਗੱਲ ਠੀਕ ਹੈ। ਦੂਸਰੀ ਗੱਲ, ਉਹ ਵੀ ਫੜੇ ਨੇ।
ਜੀ।
ਉਹਨਾਂ ਨੂੰ ਤਸਵੀਰਾਂ ਜਾਰੀ ਕਰੋ ਜਿਹੜੇ ਫੜੇ ਨੇ, ਥੋੜੀ ਤਸੱਲੀ ਉਹਨਾਂ ਨੂੰ ਡਾਊਟਫੁਲ ਨਾ ਰੱਖੋ।
ਹਾਂਜੀ। ਹਾਂ। ਨਾ, ਬੇਸਿਕ ਕਿਸੇ ਕੋ ਦੇਖੀਏ ਜੀ, ਪਹਿਲੀ ਦਿਨ ਜਦੋਂ ਵਾਰਦਾਤ ਹੋਈ ਸੀਗੀ, ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ, ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ, ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀ ਹੈ, ਕਿਉਂਕਿ ਕੋਰਟ ਵਾਸਤੇ ਮੈਂ ਜਵਾਬਦੇਹੀ ਹਾਂ, ਪਬਲਿਕ ਨਹੀਂ ਹੈਗੀ ਹੈ। ਨਹੀਂ, मैं आपको बता रही हूँ। ਨਹੀਂ, ਇਸੀਲਿਏ ਆਪਾਂ ਨੂੰ ਇੰਨਾ ਸਮਾਂ ਲੱਗਿਆ ਨਾ ਜੀ। ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ। ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਵ ਕਰਨੀ ਹੁੰਦੀ ਹੈ ਐਵੀਡੈਂਸ। ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਹੈ, ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ, ਉਹਦਾ ਫਿੰਗਰਪ੍ਰਿੰਟ ਹੈਗੇ ਆ, ਉਹ ਸਾਰੀ ਚੀਜ਼ਾਂ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇੰਨਾ ਵੱਡਾ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਹੈਗੇ। ਔਰ ਜੋ ਦੋਸ਼ੀ ਹੈਗੇ ਆ, ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੋਣਾ, ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਹੇਅਰ ਸਟਾਈਲ ਦਾ, ਜਿਵੇਂ ਬਾਲ ਦਾ ਸੀਗਾ, ਉਹ ਤੁਸੀਂ ਆਪ ਦੇਖ ਸਕਦੇ ਹੈਗੇ। ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ, ਤੁਹਾਨੂੰ ਪਤਾ ਚੱਲ ਜਾਏਗਾ। ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੀ ਹੈ, ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ। ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ, ਉਹਨਾਂ ਨੂੰ ਫੜ ਕੇ ਲੈ ਕੇ ਆਏ ਆ ਆਪਾਂ, ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੁਹਾਡੇ ਸਾਹਮਣੇ ਹੈਗਾ ਪੇਸ਼ ਕਰਾਇਆ ਜਾ ਰਿਹਾ ਜੀ। ਹਾਂਜੀ ਜੀ। ਇਹ ਹੈਗੇ ਜੀ ਆਪਣੀ FIR number, ਇਹ ਆਪਣੀ ਨਵਾਂ ਜੋ ਕਾਨੂੰਨ ਲਾਗੂ ਹੋਇਆ ਜੀ, ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ ਆ 331(4) ਐਂਡ 305, 299 BNS। ਇਹਦੇ ਵਿੱਚ ਸੈਕਰੀਲੇਜ ਵੀ ਹੈਗੇ ਆ, ਜਿਵੇਂ ਪਹਿਲੇ ਤੁਸੀਂ 295 ਕਹਿੰਦੇ ਸੀਗੇ।
600 ਗ੍ਰਾਮ।
ਬਿਲਕੁਲ ਜੀ, ਉਹਨਾਂ ਦੀ ਜੋ ਇਹਦੇ ਚ ਟੀਮ ਨੇ ਬਹੁਤ ਮਿਹਨਤ ਕੀਤੀ ਹੈਗੀ ਆ। ਅਸੀਂ ਵੱਖ-ਵੱਖ ਰਾਜੇ ਦੇ ਵਿੱਚ ਗਏ ਨੇ ਪਿਛਲੇ 7 ਦਿਨਾਂ ਦੇ ਵਿੱਚ, ਜੋ ਇਹਨਾਂ ਦੀ ਮਿਹਨਤ ਹੈ ਤੁਸੀਂ ਸਾਰੇ ਨੇ ਦੇਖ ਹੀ ਰਹੇ ਹੈਗੇ ਆ। ਤਾਂ ਉਹਦੇ ਅਕੋਰਡਿੰਗਲੀ DGP Punjab ਸਾਹਿਬ ਨੇ ਬਹੁਤ ਹੀ मतलब खुले दिल से हमें हमने बताया है कि उनको उनका ਜੇ ਰਿਵਾਰਡ ਬਣਦੀ ਹੈਗੀ, ਉਹ ਸਾਰੇ ਅਸੀਂ ਕਰਾਇਆ ਜਾਵੇਗਾ। ਧੰਨਵਾਦ।
ਮੈਡਮ, 3
जी, इनमें देखिए जी, शुरुआत हम करते हैं यहाँ SSP Chandigarh ਹੈਗੇ ਜੀ ਮੈਡਮ ਕੰਵਰਦੀਪ ਕੌਰ ਜੀ, उनके साथ साथ SSP Udham Singh Nagar Uttarakhand ਦੇ ਹੈਗੇ ਜੀ ਸ਼੍ਰੀ ਮੰਜੂਨਾਥ ਜੀ ਹੈ, ਇਹ 14 ਬੈਚ ਦੇ IPS ਅਫਸਰ ਨੇ। ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਇੱਕ ਔਰ ਆਫੀਸਰ ਹੈਗੇ ਆ, ਚੰਦਰ ਸ਼ੇਖਰ ਜੀ ਹੈ, ਉਹ ਵੀ ਊਧਮ ਸਿੰਘ ਨਗਰ ਦੇ ਹੈਗੇ। ਉਹਨਾਂ ਦੇ ਨਾਲ ਲਖਨਊ ਪੁਲਿਸ ਦੇ ਇੱਕ ਸਬ ਇੰਸਪੈਕਟਰ ਸਾਹਿਬ ਨੇ ਸਾਨੂੰ ਬੜੀ ਮਦਦ ਕੀਤੀ ਸੀਗੀ ਜਦੋਂ ਅਸੀਂ ਜੁਐਲਰ ਨੂੰ ਅਰੈਸਟ ਕਰਨ ਗਏ ਸੀ। ਇਹ ਜੋ ਤਿੰਨ ਜੋ ਹੈਗੇ ਸਾਰੇ ਆਫੀਸਰ, ਉਸ ਦੇ ਨਾਲ ਆਪਣੇ ਸਟੇਟ ਦਾ ਜੋ ਬਟਾਲਾ ਪੁਲਿਸ ਦੇ ਚਾਰ ਮੈਂਬਰ ਜੋ ਆਏ ਸੀਗੇ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟੈਂਸ ਕਰਨੇ ਕੇ ਲਈ। ਨਹੀਂ ਜੀ, ਨਸ਼ਿਆਂ ਦਾ ਇਹਦੇ ਵਿੱਚ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ।
ਮੈਡਮ, 3 ਕਿਲੋ 600 ਗ੍ਰਾਮ ਚਾਂਦੀ ਫੜੀ।
ਜੀ। ਜੀ।
ਕੋਈ ਕੈਸ਼ ਜਾਂ ਕੋਈ ਹੋਰ ਵੀ ਫੜਿਆ ਗਿਆ?
ਉਹ ਹਲੇ ਅਸੀਂ ਕਰ ਰਹੇ ਹੈਗੇ ਜੀ। ਐਜ਼ ਆਫ now ਸਾਡੇ ਵੱਲੋਂ ਨਹੀਂ ਨਹੀਂ, ਉਹ ਮੈਂ ਦੱਸਾਂਗੀ। ਇਹਦੇ ਵਿੱਚ ਕਿਆ ਹੈ ਜੀ, ਜੋ ਇੰਨੇ ਚਾਂਦੀ ਵੇਚਿਆ ਸੀਗਾ, ਉਹਦਾ ਅਮਾਉਂਟ ਇਹ ਦੋਸ਼ੀਆਂ ਨੂੰ ਆਈ ਸੀ ਉਹਨਾਂ ਦੇ ਅਕਾਊਂਟ ਦੇ ਵਿੱਚ, ਬੈਂਕ ਅਕਾਊਂਟ ਦੇ ਵਿੱਚ। ਜੋ मैं वो आपको बता रही हूँ, इन्होंने 3 ਲੱਖ ਦੇ ਆਸ-ਪਾਸ ਇਹਨਾਂ ਨੂੰ ਅਮਾਉਂਟ ਟ੍ਰਾਂਸਫਰ ਕੀਤੀ ਹੈਗੀ ਹੈ। ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਤੀ ਹੈਗੀ ਹੈ ਬੈਂਕ ਅਕਾਊਂਟ ਤੇ, ਔਰ ਜੋ ਦੋਸ਼ੀਆਂ ਦੇ ਅਕਾਊਂਟ ਤੋਂ ਆਏ ਸੀਗੇ ਉਹ ਵੀ ਫ੍ਰੀਜ਼ ਕੀਤਾ ਹੈਗਾ, ਔਰ ਜੋ ਸੁਨਿਆਰਾ ਹੈਗਾ ਉਹਨਾਂ ਦੇ ਅਕਾਊਂਟ ਵੀ ਅਸੀਂ ਫ੍ਰੀਜ਼ ਕੀਤੀ ਹੈਗੀ, ਤਾਂ ਕਿ ਇਹ ਅੱਗੇ ਇਹਨਾਂ ਨੂੰ ਵਰਤੇ ਨਾ ਕਰ ਸਕੇ ਜੀ। ਵੈਪਨ ਨਹੀਂ ਸੀਗਾ ਜੀ ਕੋਈ ਵੀ ਇਹਨਾਂ ਕੋਲ, ਰੱਸੇ ਯੂਜ਼ ਕਰਕੇ ਅੱਗੇ ਆਏ ਨੇ। ਹਾਂ, ਰੋਡ ਜੋ ਹੁੰਦਾ, ਸੱਬਲ ਹੁੰਦਾ ਸੀਗਾ ਜੋ ਪਲੇਟਿੰਗ ਨਿਕਾਲने के लिए। ਧੰਨਵਾਦ ਜੀ, ਧੰਨਵਾਦ ਜੀ, thank you.